ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪ ਸਭ ਦਾ ਮੇਰੇ ਚੈਨਲ ਤੇ ਹਾਰਦਿਕ ਸਵਾਗਤ ਹੈ। ਅੱਜ ਦਰਸ਼ਕੋ, ਤੁਹਾਨੂੰ ਬਹੁਤ ਵੱਡੀ ਅਪਡੇਟ ਦੇਣੀ ਆ ਟਰੰਪ ਸਰਕਾਰ ਦੀ ਇਮੀਗ੍ਰੇਸ਼ਨ ਤੇ ਡੈਪੋਰਟੇਸ਼ਨ ਪਾਲਿਸੀ ਬਾਰੇ। ਟਰੰਪ ਸਰਕਾਰ ਨੇ ਅੱਜ ਇੱਕ ਕਿਸੇ ਕੰਜ਼ਰਵੇਟਿਵ ਨੇ ਪੋਸਟ ਕੀਤੀ ਸੀ ਕਿ ਅਮਰੀਕਾ ਸਰਕਾਰ ਜੇ ਲੋੜ ਪਈ ਤੇ ਯੂ ਐਸ ਮਿਲਟਰੀ ਨੂੰ ਵਰਤੇਗੀ ਡੈਪੋਰਟੇਸ਼ਨ ਦੇ ਕੰਮ ਵਿੱਚ। ਟਰੰਪ ਨੇ ਉਸ ਪੋਸਟ ਦੇ ਵਿੱਚ ਟਰੂ ਲਿਖਿਆ। ਇਸ ਦਾ ਮਤਲਬ ਇਹ ਹੈ ਕਿ ਟਰੰਪ ਸਰਕਾਰ ਇਹ ਪਲਾਨ ਬਣਾ ਰਹੀ ਆ ਕਿ ਯੂ ਐਸ ਮਿਲਟਰੀ ਨੂੰ ਇਮੀਗ੍ਰੇਸ਼ਨ ਤੇ ਕਸਟਮ ਇਨਫੋਰਸਮੈਂਟ ਏਜੰਸੀ ਦੇ ਨਾਲ ਰਲਾ ਕੇ, ਉਹਦੀ ਪੂਰੀ ਮਦਦ ਲੈ ਕੇ, ਜਿਹੜੇ ਗੈਰ ਕਾਨੂੰਨੀ ਅਨਡਾਕੂਮੈਂਟਡ ਲੋਕ ਇੱਥੇ ਰਹਿ ਰਹੇ ਨੇ ਅਮਰੀਕਾ ਵਿੱਚ, ਉਹਨਾਂ ਨੂੰ ਬਾਹਰ ਕੱਢਣ ਵਿੱਚ ਹੈਲਪ ਕਰੇਗੀ। ਇਹ ਜਿਹੜੀ ਨੈਸ਼ਨਲ ਐਮਰਜੈਂਸੀ ਲਾਉਣ ਦੀ ਗੱਲ ਟਰੰਪ ਸਰਕਾਰ ਦੀ ਪਲਾਨ ਵਿੱਚ ਚੱਲ ਰਹੀ ਆ, ਇਹ ਇੱਕ ਬਹੁਤ ਵੱਡੀ ਐਮਰਜੈਂਸੀ ਹੁੰਦੀ ਆ, ਜਿਹੜੀ ਕਿ ਉਦੋਂ ਲਾਉਂਦੇ ਆ ਜਦੋਂ ਕਿਸੇ ਕੰਟਰੀ ਵਿੱਚ ਕੋਈ ਬਹੁਤ ਵੱਡੀ ਸਮੱਸਿਆ ਜਾਂ ਨੈਸ਼ਨਲ ਲੈਵਲ ਦਾ ਕ੍ਰਾਈਸਿਸ ਹੋਵੇ। ਇਹ ਪਹਿਲਾਂ ਲੱਗੀ ਸੀ ਦੋ ਹਜ਼ਾਰ ਇੱਕ 'ਚ ਵਰਲਡ ਟਰੇਡ ਸੈਂਟਰ 'ਤੇ ਹਮਲੇ ਤੋਂ ਬਾਅਦ, ਤੇ ਹੁਣ ਟਰੰਪ ਸਰਕਾਰ ਇਹੋ ਨੈਸ਼ਨਲ ਐਮਰਜੈਂਸੀ ਦੁਬਾਰਾ ਲਾਉਣ ਦੀ ਤਿਆਰੀ ਵਿੱਚ ਆ। ਦਰਅਸਲ ਅਮਰੀਕਾ ਦੇ ਪ੍ਰੈਜ਼ੀਡੈਂਟ ਕੋਲ ਨੈਸ਼ਨਲ ਐਮਰਜੈਂਸੀ ਲਾਉਣ ਦਾ ਪੂਰਾ ਹੱਕ ਹੁੰਦਾ ਹੈ। ਇਹ ਐਮਰਜੈਂਸੀ ਇੱਕ ਸਾਲ ਲਈ ਚੱਲਦੀ ਆ ਤੇ ਇਸ ਐਮਰਜੈਂਸੀ ਦੇ ਵਿੱਚ ਪ੍ਰੈਜ਼ੀਡੈਂਟ ਕੋਲ ਬਹੁਤ ਜ਼ਿਆਦਾ ਪਾਵਰਾਂ ਆ ਜਾਂਦੀਆਂ ਨੇ ਤੇ ਉਹ ਆਪਣੀ ਮਰਜ਼ੀ ਨਾਲ ਜੋ ਵੀ ਐਗਜ਼ੀਕਿਊਟਿਵ ਆਰਡਰ ਚਾਹਵੇ ਪਾਸ ਕਰ ਸਕਦਾ ਆ। ਇਸ ਤੋਂ ਪਹਿਲਾਂ ਪ੍ਰੈਜ਼ੀਡੈਂਟ ਟਰੰਪ ਕਈ ਵਾਰ ਇਹ ਗੱਲ ਕਹਿ ਚੁੱਕੇ ਨੇ ਕਿ ਉਹ ਆਪਣੇ ਆਫਿਸ ਦੇ ਪਹਿਲੇ ਦਿਨ ਹੀ ਡੈਪੋਰਟੇਸ਼ਨ ਦਾ ਕੰਮ ਸ਼ੁਰੂ ਕਰ ਦੇਣਗੇ, ਜਿਹੜਾ ਕਿ ਉਹਨਾਂ ਦਾ ਪਹਿਲਾ ਦਿਨ ਵੀਹ ਜਨਵਰੀ ਵੀਹ ਸੌ ਪੱਚੀ ਨੂੰ ਬਣਦਾ ਆ। ਜੋ ਇਹ ਸਭ ਟਰੰਪ ਸਰਕਾਰ ਦੇ ਪਲਾਨ ਨੇ, ਇਹਦੇ ਵਿੱਚ ਉਹਨਾਂ ਨੂੰ ਜਿਹੜੀ ਸਭ ਤੋਂ ਵੱਧ ਮੁਸ਼ਕਲ ਆਊਗੀ ਉਹ ਬਜਟ ਦੀ ਆਊਗੀ ਤੇ ਲੌਜਿਸਟਿਕ ਦੀ ਆਊਗੀ। ਬਹੁਤ ਭਾਰੀ ਮਾਤਰਾ ਵਿੱਚ ਬੱਸਾਂ, ਟਰਾਂਸਪੋਰਟੇਸ਼ਨ, ਜਹਾਜ਼ਾਂ ਦੀ ਲੋੜ ਪਵੇਗੀ ਇੰਨੇ ਜ਼ਿਆਦਾ ਲੋਕਾਂ ਨੂੰ ਇੱਥੋਂ ਡਿਪੋਰਟ ਕਰਨ ਲਈ, ਤੇ ਇਸ ਕੰਮ ਦੇ ਲਈ ਬਹੁਤ ਜ਼ਿਆਦਾ ਪੈਸਾ ਵੀ ਲੱਗੂਗਾ। ਦੋਸਤੋ, ਇਸ ਸਮੇਂ ਆਈਸ, ਜਿਹੜੀ ਕਿ ਏਜੰਸੀ ਆ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਦੀ, ਉਹਦੇ ਕੋਲ ਵੀਹ ਹਜ਼ਾਰ ਏਜੰਟਸ ਨੇ ਤੇ ਇੰਨੇ ਏਜੰਟਸ ਜਿਹੜੇ ਆ ਇਹ ਕਾਫੀ ਨਹੀਂ ਗੇ ਇੰਨੀ ਭਾਰੀ ਮਾਤਰਾ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ ਉਹਨਾਂ ਨੂੰ ਇੱਥੋਂ ਕੱਢ ਸਕੇ। ਜੀ ਦਰਸ਼ਕੋ, ਪ੍ਰੈਜ਼ੀਡੈਂਟ ਟਰੰਪ ਦੀ ਨੈਸ਼ਨਲ ਐਮਰਜੈਂਸੀ ਲਾਉਣ ਦੇ ਪਲਾਨ ਦੇ ਨਾਲ ਨਾਲ ਟਰੰਪ ਸਰਕਾਰ ਆਪਣੀ ਜਿਹੜੀ ਉਹਨਾਂ ਦੀ ਟੀਮ ਬਣਾ ਰਹੀ ਆ, ਉਹਦੇ ਵਿੱਚ ਜਿਹੜੇ ਉੱਚ ਅਹੁਦੇ ਨੇ, ਕੀ ਪੋਸਟਾਂ ਨੇ, ਉਸ ਉਹਨਾਂ ਪੋਸਟਾਂ ਤੇ ਆਪਣੇ ਵਫਾਦਾਰਾਂ ਨੂੰ ਤਾਇਨਾਤ ਕਰ ਰਹੀ ਆ, ਤਾਂ ਜੋ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਮੁਸ਼ਕਿਲ ਜਾਂ ਚੈਲੰਜ ਪੇਸ਼ ਨਾ ਆਵੇ। ਇਹਨਾਂ ਪੋਸਟਾਂ ਦੇ ਵਿੱਚ ਇੱਕ ਕ੍ਰਿਸਟੀ ਨੋਏਮ, ਜਿਹੜੀ ਕਿ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਲਾਈ ਆ ਤੇ ਉਸ ਦੇ ਨਾਲ ਫਾਰਮਰ ਆਈਸ ਦੇ ਜਿਹੜੇ ਇਹ ਮੁਖੀ ਸੀ ਟੌਮ ਹੋਮੈਨ, ਉਹਨਾਂ ਨੂੰ ਬਾਰਡਰ ਟਜ਼ਾਰ ਨਿਯੁਕਤ ਕੀਤਾ ਹੈ। ਸੋ ਪ੍ਰੈਜ਼ੀਡੈਂਟ ਟਰੰਪ ਤੇ ਉਹਨਾਂ ਦੀ ਟੀਮ ਇਸ ਸਮੇਂ ਪੂਰੀ ਤਿਆਰੀ ਦੇ ਨਾਲ ਪਲਾਨ ਜਿਹੜੇ ਆ ਉਹਨਾਂ ਨੂੰ ਫਾਈਨਲ ਟੱਚ ਦੇ ਰਹੀ ਆ। ਟੌਮ ਹੋਮਨ ਨੇ ਕਿਹਾ ਕਿ ਉਹ ਪ੍ਰੈਜ਼ੀਡੈਂਟ ਟਰੰਪ ਦੇ ਫਲੋਰੀਡਾ ਸਥਿਤ ਘਰ ਵਿੱਚ ਜਾ ਕੇ ਪਲਾਨ ਦੇ ਜਿਹੜੇ ਫਾਈਨਲ ਟੱਚ ਆ ਉਹਨਾਂ ਤੇ ਗੱਲਬਾਤ ਕਰਕੇ ਮੁਕੰਮਲ ਕਰਨਗੇ। ਇਸ ਸਭ ਦੇ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪ੍ਰੈਜ਼ੀਡੈਂਟ ਟਰੰਪ ਦੀ ਪਿਛਲੀ ਸਰਕਾਰ ਵੇਲੇ ਉਹਨਾਂ ਨੇ ਲਗਭਗ ਡੇਢ ਮਿਲੀਅਨ ਪੀਪਲ ਜਿਹੜੇ ਸੀ ਡਿਪੋਰਟ ਕੀਤੇ ਸੀ। ਸੋ ਇਸ ਸਮੇਂ ਉਹਨਾਂ ਨੂੰ ਪਿਛਲੀ ਟਰਮ ਦਾ ਵੀ ਕਾਫੀ ਤਜਰਬਾ ਆ, ਉਹਦੇ ਵਿੱਚ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਈਆਂ ਸੀ ਤੇ ਇਸ ਸਮੇਂ ਉਹ ਆਪਣੇ ਪੂਰੇ ਪਲਾਨ ਨੂੰ ਫਾਈਨਲ ਟੱਚ ਦੇ ਰਹੇ ਨੇ ਆਪਣੇ ਵਫਾਦਾਰਾਂ ਦੇ ਨਾਲ ਬਹਿ ਕੇ, ਤੇ ਉਹ ਆਪਣੇ ਪਹਿਲੇ ਦਿਨ ਤੋਂ ਹੀ ਜਦੋਂ ਕਿ ਉਹ ਆਪਣਾ ਆਫਿਸ ਸੰਭਾਲਣਗੇ ਤੇ ਡੈਪੋਟੇਸ਼ਨ ਦੇ ਆਪਣੇ ਪਲਾਨ ਨੂੰ ਅਮਲ ਵਿੱਚ ਲਿਆਉਣਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜਿੰਨੇ ਵੀ ਪੈਸੇ ਦੀ ਲੋੜ ਪਊਗੀ ਉਹ ਇਸ ਕੰਮ ਦੇ ਵਿੱਚ ਲੱਗਣਗੇ, ਉਹਨਾਂ ਨੂੰ ਉਹ ਅਰੇਂਜ ਕਰਨਗੇ ਤੇ ਪੈਸਾ ਕੋਈ ਰੁਕਾਵਟ ਨਹੀਂ ਬਣੇਗੀ ਇਸ ਡੈਪੋਟੇਸ਼ਨ ਦੇ ਕੰਮ ਵਿੱਚ। ਸੋ ਦਰਸ਼ਕੋ, ਅੱਜ ਦੇ ਲਈ ਇੰਨਾ ਹੀ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਤਾਂ ਜੋ ਜਿਹੜੀਆਂ ਵੀ ਤਾਜ਼ਾ ਅਪਡੇਟਸ ਹੋਣ ਉਹ ਤੁਹਾਨੂੰ ਜਲਦ ਤੋਂ ਜਲਦ ਮਿਲ ਸਕਣ। ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ।